ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ ਸਿੰਘ। ਅੱਜ ਅਸੀਂ ਦੀਨਾਨਗਰ ਪਹੁੰਚੇ ਹਾਂ। ਦੀਨਾਨਗਰ ਪਹੁੰਚ ਕੇ ਅਸੀਂ ਦੇਖਿਆ ਕਿ ਇੱਥੇ ਤਹਿਸੀਲ ਕੰਪਲੈਕਸ ਦੇ ਵਿੱਚ ਇੱਕ ਬਿਲਡਿੰਗ ਬਣ ਰਹੀ ਹੈ। ਬਿਲਡਿੰਗ ਦੇ ਵਿੱਚ ਕਾਫੀ ਕੁਛ ਹੈ ਜਿਹੜਾ ਤੁਹਾਨੂੰ ਅਸੀਂ ਅਗਲੀ ਵੀਡੀਓ 'ਚ ਦਿਖਾਵਾਂਗੇ, ਪਰ ਜਿਹੜਾ ਮੇਨ ਰੀਜ਼ਨ ਆ ਉਹ ਇਹ ਦੇਖ ਰਹੇ ਹਾਂ ਕਿ ਜਿਹੜੀ ਇੱਥੇ ਲੇਬਰ ਕੰਮ ਕਰ ਰਹੀ ਆ, ਉਹਦੇ ਕੋਲ ਕੋਈ ਵੀ ਜਿਹੜੀ ਸੇਫਟੀ ਦੇ ਰੂਲ ਨੇ ਕੋਈ ਵੀ ਫੋਲੋ ਨਹੀਂ ਹੋ ਰਹੇ। ਨਾ ਤੇ ਉਹਨਾਂ ਦੇ ਕਿਸੇ ਦਾ ਹੈਲਮਟ ਆ, ਨਾ ਹੀ ਕੋਈ ਉਹਨਾਂ ਨੂੰ ਸ਼ੂਜ਼ ਦਿੱਤੇ ਗਏ ਤੇ ਨਾ ਹੀ ਕੋਈ ਪ੍ਰੋਪਰ ਯੂਨੀਫਾਰਮ ਤੇ ਨਾ ਹੀ ਕੋਈ ਗਾਈਡਲਾਈਨ ਨੂੰ ਫੋਲੋ ਕੀਤਾ ਜਾ ਰਿਹਾ। ਤੇ ਜੇ ਕੱਲ ਨੂੰ ਕੋਈ ਹਾਦਸਾ ਵਾਪਰ ਜਾਂਦਾ ਵਾ, ਕੀ ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਜੇ ਸਰਕਾਰੀ ਕੰਮਾਂ ਤੇ ਇਹ ਹਾਲਾਤ ਨੇ ਤੇ ਪ੍ਰਾਈਵੇਟ ਕੰਮਾਂ ਤੇ ਤੁਸੀਂ ਦੇਖ ਹੀ ਸਕਦੇ ਜੇ। ਸੋ ਤੁਸੀਂ ਦੇਖੋਗੇ ਕਿ ਮੇਰੇ ਸਾਈਡ ਤੇ ਤੇ ਜਿਹੜੇ ਥੱਲੇ ਵੀ ਮਜ਼ਦੂਰ ਕੰਮ ਕਰ ਰਹੇ ਨੇ, ਇਹਨਾਂ ਦੇ ਕਿਸੇ ਵੀ ਸੇਫਟੀ ਮੇਅਰ ਨੂੰ ਧਿਆਨ 'ਚ ਨਹੀਂ ਰੱਖਿਆ ਜਾ ਰਿਹਾ। ਤੇ ਜਿਹੜਾ ਇਹਨਾਂ ਦੇ ਜਿਹੜੇ ਕਹਿ ਸਕਦੇ ਆ ਕਿ ਇੱਕ ਆਪਣੀ ਜਾਨ ਨੂੰ ਖੇਡ ਕੇ ਘਰ ਆਪਣੀ ਸ਼ਾਮੀ ਰੋਟੀ ਲੈ ਕੇ ਜਾਂਦੇ ਨੇ, ਕਿਉਂਕਿ ਇਹਨਾਂ ਵਾਸਤੇ ਕਿਸੇ ਵੱਲ ਕੋਈ ਧਿਆਨ ਨਹੀਂ ਹੈ। ਸਿਰਫ ਇੰਜੀਨੀਅਰ ਤੇ ਸਰਕਾਰ ਸਿਰਫ ਪੈਸਾ ਕਮਾਉਣਾ ਚਾਹੁੰਦੀ ਆ। ਪਰ ਦੂਜੇ ਪਾਸੇ ਜੇ ਉਹਨਾਂ ਨੂੰ ਪੁੱਛਿਆ ਜਾਏਗਾ ਤੇ ਉਹਨਾਂ ਨੇ ਕਹਿਣਾ ਕਿ ਹਾਂ ਵੀ ਅਸੀਂ ਸਾਰੀਆਂ ਗਾਈਡਲਾਈਨ ਜਿਹੜੀਆਂ ਉਹ ਪ੍ਰੋਪਰ ਕਰ ਰਹੇ।